ਨੀ ਮੇਰਾ ਇੱਕੋ ਤਰਕ ਨੀ, ਨਿਰਾ ਹੀ ਹਾਰਡ ਵਰਕ, ਮੈਂ ਹੋਰ ਕੋਈ ਸਟ੍ਰੈਟਜੀ ਨੂੰ ਚੂਜ਼ ਨਹੀਂ ਹੋ ਕਰਦਾ।
ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਆਪਣੇ YouTube channel weather by karan ਵਿੱਚ, ਜਿੱਥੇ ਚ ਆਪਾਂ 1 ਤੋਂ ਲੈ ਕੇ 5 ਫ਼ਰਵਰੀ ਤੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿੰਨਾ ਭਾਗਾਂ ਵਿੱਚ ਮੀਂਹ ਕਣੀ ਦੇ ਆਸਾਰ ਹਨ, ਕਿਹੜੇ ਭਾਗ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲ ਰਹੇ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ। ਜਿਹੜੇ ਵੀ ਵੀਰ ਕਿਸਾਨ ਵੀਰ ਆਪਣੇ ਮੌਸਮ ਸੰਬੰਧੀ ਅਪਡੇਟ ਚਾਹੁੰਦੇ ਹਨ, ਉਹਨਾਂ ਨੇ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਚੱਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 1 ਫਰਵਰੀ ਪੰਜਾਬ ਦੇ 10 ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਆਪਣੇ ਪੰਜਾਬ ਦੇ ਅੱਜ ਕਾਫੀ ਭਾਗਾਂ ਵਿੱਚ ਆਪਾਂ ਨੂੰ ਧੁੰਦ ਦੇਖਣ ਨੂੰ ਮਿਲੀ, ਕਾਫੀ ਸੰਘਣੀ ਧੁੰਦ ਦੇਖਣ ਨੂੰ ਮਿਲੀ ਅੱਜ ਆਪਣੇ ਪੰਜਾਬ ਦੇ ਸਾਰੇ ਹੀ ਭਾਗਾਂ ਵਿੱਚ, ਜਿਸ ਕਰਕੇ ਆਵਾਜਾਈ ਵਿੱਚ ਥੋੜ੍ਹੀ ਬਹੁਤ ਦਿੱਕਤ ਹੋ ਸਕਦੀ ਹੈ। ਜਿਹੜੇ ਵੀ ਆਪਣੇ ਵੀਰ ਭਰਾ ਨੌਕਰੀ ਤੋਂ ਸਵੇਰੇ ਜਾਂਦੇ ਹਨ, ਕੰਮ ਕਾਰਾਂ 'ਤੇ ਜਾਂਦੇ ਹਨ, ਧਿਆਨ ਨਾਲ ਮੋਟਰਸਾਈਕਲ ਗੱਡੀ ਚਲਾਓ, ਕਿਉਂਕਿ ਧੁੰਦ ਕਾਫੀ ਸੰਘਣੀ ਬਣੀ ਹੋਈ ਹੈ। ਬਾਕੀ ਅਗਲੀ ਮੌਸਮ ਦੀਆਂ ਰਿਪੋਰਟਾਂ 'ਤੇ ਆਪਾਂ ਨਜ਼ਰ ਮਾਰ ਲਈਏ। ਮੌਸਮ ਵਿਭਾਗ ਦੀਆਂ ਰਿਪੋਰਟਾਂ 'ਤੇ ਕੱਲ੍ਹ 31 ਤਰੀਕ ਵਾਰਨਿੰਗ ਮਿਲੀ ਹੋਈ ਸੀ, ਪਰ ਕੱਲ੍ਹ ਨੂੰ ਕੋਈ ਖਾਸ ਮੀਂਹ ਨਹੀਂ ਦੇਖਣ ਨੂੰ ਮਿਲਿਆ। ਅੱਜ 1 ਤਰੀਕ ਕੋਈ ਵਾਰਨਿੰਗ ਤਾਂ ਨਹੀਂ ਜਾਰੀ ਕੀਤੀ ਗਈ, ਪਰ ਧੁੰਦ ਦੀ ਵਾਰਨਿੰਗ ਹੋ ਸਕਦਾ ਜਾਰੀ ਕਰ ਦਿਆ ਮੌਸਮ ਵਿਭਾਗ ਵੱਲੋਂ, ਕਿਉਂਕਿ ਅੱਜ ਕਾਫੀ ਸੰਘਣੀ ਧੁੰਦ ਦੇਖਣ ਨੂੰ ਮਿਲੀ ਆਪਣੇ ਕਾਫੀ ਵੱਡੇ ਇਲਾਕੇ ਵਿੱਚ। ਬਾਕੀ ਆਪਣੇ 4-5 ਨੂੰ ਵੀ ਵਾਰਨਿੰਗ ਫੇਰ ਜਾਰੀ ਕੀਤੀ ਗਈ ਹੈ ਮੌਸਮ ਵਿਭਾਗ ਵੱਲੋਂ। ਬਾਕੀ ਟੈਂਪਰੇਚਰ ਦੀ ਗੱਲ ਕਰੀਏ, 22 ਤੋਂ ਲੈ ਕੇ 23 ਡਿਗਰੀ ਤੇ ਬਣੇ ਰਹਿਣਗੇ। ਰਾਤ ਦੇ ਟੈਂਪਰੇਚਰ ਆਪਾਂ ਨੂੰ ਆਪਣੇ 10 ਤੋਂ ਲੈ ਕੇ 11 ਡਿਗਰੀ ਤੇ ਬਣੇ ਰਹਿਣਗੇ। ਤੁਹਾਨੂੰ ਪਤਾ ਜਦੋਂ ਪੂਰਬੀ ਹਵਾ ਚੱਲਦੀਆਂ ਹਨ, ਰਾਤ ਦੇ ਟੈਂਪਰੇਚਰ ਥੋੜ੍ਹੇ ਜਿਹੇ ਵੱਧ ਜਾਂਦੇ ਹਨ, ਪਰ ਥੋੜ੍ਹੀ ਠੰਡ ਦੇਖਣ ਨੂੰ ਜ਼ਰੂਰ ਮਿਲੂਗੀ, ਕਿਉਂਕਿ ਪਹਾੜਾਂ ਉੱਤੇ ਵੀ ਥੋੜ੍ਹੀ ਹਲਕੀ ਫੁਲਕੀ ਬਰਫ਼ਬਾਰੀ ਹੋਊਗੀ ਇਸ ਸਿਸਟਮ ਦੇ ਨਾਲ। ਬਾਕੀ ਆਪਾਂ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਜੇ 2:30 ਵਜੇ ਤਸਵੀਰਾਂ ਹਨ। ਅੱਜ ਆਪਾਂ ਨੂੰ ਮਤਲਬ ਆਉਣ ਵਾਲੇ 24 ਜਾਂ 48 ਘੰਟਿਆਂ ਦੀ ਗੱਲ ਕਰੀਏ, 2 ਤਰੀਕ ਦਾ ਹੀ ਆਪਣੇ ਬਸੰਤ ਪੰਚਮੀ ਵਾਲੇ ਦਿਨ ਵੀ ਜੋ ਕਿ ਪਤੰਗ ਚੜਾਉਂਦੇ ਹਨ, ਉਹਨਾਂ ਵੀ ਥੋੜ੍ਹੀ ਜਿਹੀ ਦਿੱਕਤ ਦੀ ਗੱਲ। ਕੱਲ੍ਹ ਨੂੰ ਹੋ ਥੋੜ੍ਹੇ ਬਹੁਤੇ ਇਲਾਕੇ ਵਿੱਚ ਮੀਂਹ ਦੇਖਣ ਨੂੰ ਮਿਲੇ। ਕੁੱਲ ਮਿਲਾ ਕੇ ਗੱਲ ਕਰੀਏ ਅੱਜ ਆਪਾਂ, ਅੱਜ 1 ਫਰਵਰੀ ਤੋਂ ਲੈ ਕੇ ਹੋ ਸਕਦਾ ਹੈ 3 ਤਰੀਕ ਦੀ ਸਵੇਰ ਤਾਈਂ ਇਹ ਸਿਸਟਮ ਬਰਕਰਾਰ ਰਹੇ, ਰੁਕ ਰੁਕ ਕੇ ਹਲਕੇ ਫੁਲਕੇ ਛਰਾਟੇ ਇਹ ਦਿੰਦਾ ਰਹੂਗਾ। ਬਾਕੀ ਆਪਾਂ ਗੱਲ ਕਰੀਏ ਅੱਜ, ਅੱਜ ਵੀ ਆਪਾਂ ਨੂੰ ਥੋੜ੍ਹੇ ਟਾਈਮ ਤਾਈਂ ਹੋ ਸਕਦਾ ਦੁਪਹਿਰ ਤਾਈਂ ਥੋੜ੍ਹੇ ਬਹੁਤੇ ਭਾਗਾਂ 'ਚ ਮੀਂਹ ਦੀ ਕਾਰਵਾਈ ਜ਼ਰੂਰ ਦੇਖਣ ਨੂੰ ਮਿਲੂਗੀ। ਬਾਕੀ ਅਗਰ ਜ਼ਿਲ੍ਹੇ ਵਾਈਜ਼ ਗੱਲ ਕਰ ਲੈਂਦੇ ਹਾਂ, ਕਿੰਨਾ ਭਾਗਾਂ 'ਚ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲੂਗੀ। ਜੋ ਆਪਣੇ ਪੰਜਾਬ ਦੇ ਆਹ ਭਾਗ ਹੋ ਗਏ, ਸੰਗਰੂਰ ਦੇ, ਪਟਿਆਲੇ ਦੇ, ਫਤਿਹਗੜ੍ਹ ਸਾਹਿਬ ਦੇ, ਲੁਧਿਆਣੇ ਦੇ, ਕਪੂਰਥਲੇ ਦੇ ਭਾਗ ਹੋ ਗਏ, ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਇੱਧਰ ਆਪਣੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਦੇ, ਤਰਨਤਾਰਨ ਦੇ, ਫਿਰੋਜ਼ਪੁਰ ਦੇ, ਕਪੂਰਥਲੇ ਦੇ ਭਾਗ ਹੋ ਗਏ। ਇਹਨਾਂ ਵਿੱਚ ਆਪਾਂ ਨੂੰ ਮੀਂਹ ਕਣੀ ਦੇ ਆਸਾਰ ਦੇਖਣ ਨੂੰ ਮਿਲ ਜਾਣੇ ਹਨ। ਆਉਂਦੇ ਥੋੜ੍ਹੇ ਟਾਈਮ 'ਤੇ ਵੀ ਹੋ ਸਕਦਾ ਮੀਂਹ ਦੇਖਣ ਨੂੰ ਮਿਲੇ ਅੱਜ ਦੁਪਹਿਰ ਨੂੰ, ਪਰ ਮੀਂਹ ਕੋਈ ਖਾਸ ਜ਼ਿਆਦਾ ਤਗੜਾ ਨਹੀਂ ਦੇਖਣ ਨੂੰ ਮਿਲੂਗਾ। ਹਲਕਾ ਫੁਲਕਾ ਜਾਂ ਥੋੜ੍ਹੇ ਬਹੁਤੇ 10-15 ਮਿੰਟ ਲਈ ਛਰਾਟੇਦਾਰ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਮਾੜੀ ਮੋਟੀ ਗਰਜ ਚਮਕ ਹੋ ਸਕਦੀ ਹੈ, ਕੋਈ ਖਾਸ ਵੱਡੇ ਤਕੜੇ ਮੀਂਹ ਦੇ ਆਸਾਰ ਨਹੀਂ ਹਨ। ਹੋ ਸਕਦਾ ਇਹ ਵੀ ਨਹੀਂ ਪੱਕਾ ਕਿ ਮਤਲਬ ਕਪੂਰਥਲੇ ਦੇ ਸਾਰੇ ਹੀ ਪਿੰਡਾਂ ਵਿੱਚ ਆਪਾਂ ਨੂੰ ਮੀਂਹ ਦੇਖਣ ਨੂੰ ਮਿਲੇ, ਥੋੜ੍ਹੇ ਬਹੁਤੇ ਪਿੰਡਾਂ ਵਿੱਚ ਹੀ ਮੀਂਹ ਦੇਖਣ ਨੂੰ ਮਿਲੂਗਾ। ਸਿਸਟਮ ਬੜਾ ਜ਼ਿਆਦਾ ਤਕੜਾ ਵੀ ਨਹੀਂ ਹੈ, ਪਰ ਇੱਦਾਂ ਜ਼ਰੂਰ ਹੈ ਥੋੜ੍ਹੀ ਬਹੁਤੀ ਮੀਂਹ ਜ਼ਰੂਰ ਦੇਖਣ ਨੂੰ ਮਿਲੂਗਾ ਅੱਜ ਆਪਣੇ ਅੱਜ ਤੇ ਕੱਲ੍ਹ ਦੇ ਵਿੱਚ ਵਿੱਚ। ਬਾਕੀ ਕੁੱਲ ਮਿਲਾ ਕੇ ਗੱਲ ਕਰੀਏ ਆਪਣੇ 5 ਤਰੀਕ, 3 ਤਰੀਕ ਮੌਸਮ ਆਪਾਂ ਨੂੰ ਠੀਕ ਠਾਕ ਦੇਖਣ ਨੂੰ ਮਿਲੂਗਾ। 4-5 ਨੂੰ ਇੱਕ ਹੋਰ ਨਵਾਂ ਸਿਸਟਮ ਆਊਗਾ, ਜਿਹਦੀ ਤੁਹਾਨੂੰ ਅਪਡੇਟ ਆਉਣ ਵਾਲੇ ਦਿਨਾਂ 'ਚ ਸਟੀਕ ਦੱਸ ਦੇਵਾਂਗੇ। ਬਾਕੀ ਅੱਜ ਦੀ ਵੀਡੀਓ 'ਚ ਇੰਨੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।